ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ YouTube vlog ਤੇ। ਤੇ ਅੱਜ ਦਾ ਵਲੌਗ ਪਤਾ ਨਹੀਂ ਕਿੱਧਰ ਦਾ ਕਿੱਧਰ ਨੂੰ ਹੋਣਾ। ਅੱਜ ਆਪਾਂ ਦੋਨਾਂ ਨੂੰ ਹੀ ਛੁੱਟੀ ਤੇ ਟਾਈਮ ਲਗਭਗ ਲਗਭਗ ਹੋ ਚੁੱਕੇ ਨੇ ਸਵਾ ਤਿੰਨ। ਤੇ ਅੱਜ ਆਪਾਂ ਆਏ ਸੀ ਇੱਕ ਤੇ ਸਵਿਮਿੰਗ ਪੂਲ ਦਾ ਪਤਾ ਕਰਨ, ਤੇ ਕੁਝ ਆਪਾਂ ਚੱਲੇ ਆ ਲੈਣ ਸਮਾਨ ਵਗੈਰਾ ਜਾਂ ਮੈਡੀਸਨ ਜੀ ਚਾਹੀਦੀ ਸੀ, ਉਹ ਲੈਣ ਚੱਲੇ ਆ ਥੋੜੀ ਜੀ। ਤੇ ਹੋ ਸਕਿਆ ਤੇ ਜੇ ਟਾਈਮ ਹੋਇਆ ਤੇ ਫਿਰ ਜਿੱਥੇ ਇੱਕ ਆਪਾਂ ਸਾਈਕਲ ਸ਼ਾਪ ਜੀ ਵੇਖੀ, ਉਦਾਂ ਹੀ ਜਦੋਂ ਆਪਾਂ ਕਿਰਨ ਦੇ ਸ਼ੂਜ਼ ਆਏ ਸੀ, ਉਹ ਸਾਈਜ਼ ਗਲਤ ਆ ਗਏ ਤੇ ਉਹ ਆਪਾਂ ਰਿਟਰਨ ਉਹਦੀ ਕਰਨ ਗਏ ਰਿਟਰਨ ਕਰਨ ਗਏ ਸੀ, ਤੇ ਉਹਦੇ ਲਾਗੇ ਇੱਕ ਸ਼ਾਪ ਜੀ, ਉੱਥੇ ਸਾਈਕਲ ਵਗੈਰਾ ਟੰਗੇ ਸੀ। ਤੇ ਉਹਦਾ ਵੇਖਦੇ ਹਾਂ ਕੀ ਸਿਸਟਮ। ਅੰਦਰ ਆਪਾਂ ਜਾ ਕੇ ਵੇਖਿਆ ਨਹੀਂ, ਉਹਦਾ ਬਾਹਰੋਂ ਮਤਲਬ ਜਿੱਦਾਂ ਸ਼ੋਅ ਜੀ ਵਾਸਤੇ ਉਹਨਾਂ ਨੇ ਮਤਲਬ ਸ਼ੀਸ਼ੇ ਦੇ ਸਾਹਮਣੇ ਟੰਗਿਆ ਸਾਨੂੰ। ਤੇ ਦੇਖਦੇ ਹਾਂ ਕੀ ਹਿਸਾਬ ਕਿਤਾਬ ਆ ਸਾਈਕਲ ਦਾ, ਤੇ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਬਣੇ ਰਹੋ ਵਲੌਗ ਦੇ ਨਾਲ। ਤੇ ਅੱਜ ਦੇ ਵਲੌਗ ਦੀ ਕੋਈ ਆਪਾਂ ਨੂੰ ਪਲੈਨਿੰਗ ਨਹੀਂ ਹੈਗੀ, ਹੁੰਦੀ ਤੇ ਅੱਗੇ ਵੀ ਕੋਈ ਨਹੀਂ ਆ, ਤੇ ਕੋਈ ਪਤਾ ਨਹੀਂ ਕਿੱਧਰ ਦਾ ਕਿੱਧਰ ਨੂੰ ਵਲੌਗ ਨੇ ਚੱਲ ਜਾਣਾ। ਕਰੋ ਇੰਜੋਏ ਤੇ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਲਓ ਜੀ, ਆਪਾਂ ਨੂੰ ਮਿਲ ਗਈ ਬੱਸ ਤੇ ਆਪਾਂ ਬੱਸ ਤੇ ਜਾਂਦੇ ਹੋਏ ਸਾਈਕਲਾਂ ਵਾਲੀ ਦੁਕਾਨ ਤੇ। ਤੇ ਕੁਝ ਕੁ ਸਮੇਂ ਤੱਕ ਆਪਾਂ ਪਹੁੰਚਣਾ, ਮਤਲਬ ਸਾਡੇ ਟਾਊਨ ਤੋਂ ਸਾਰਾ ਲੱਗਣੇ ਆ ਪੰਜ ਤੋਂ ਛੇ ਮਿੰਟ ਬੱਸ ਤੇ। ਪਹਿਲਾਂ ਆਪਾਂ ਤੁਰ ਕੇ ਪਲਾਨ ਕੀਤਾ ਸੀ, ਆਪਾਂ ਜਦੋਂ ਅਚਾਨਕ ਆਏ ਤੇ ਬੱਸ ਲੱਗੀ। ਬੱਸ ਵਾਲਿਆਂ ਨੂੰ ਪੁੱਛਿਆ ਇਹਨਾਂ ਦਾ ਪਤਾ ਨੂੰ ਉੱਥੇ ਡਰੋਪ ਕਰ ਦਾਂਗੇ ਤੇ ਉੱਥੇ ਹੁਣ ਤਾਂ ਮੁੜ ਕੇ ਵੇਖਾਂਗੇ ਸਿਸਟਮ ਕੀ ਚੱਕਰ ਮਿੰਟ। ਤੇ ਅੱਜ ਗਰਮੀ ਵਾਹਵਾ ਹੋਈ ਪਈ ਆ, ਤੇ ਉਹ ਤਾਂ ਇੱਧਰਲੇ ਰਸਤੇ ਤੇ ਕਾਫੀ ਸਾਰੇ ਰੁੱਖ ਰੱਖ ਲੱਗੇ ਆ, ਤੇ ਆਪਾਂ ਅਰਮਾਨ ਨਾਲ ਤੁਰ ਕੇ ਵੀ ਆ ਸਕਦੇ। ਬਾਕੀ ਦੇਖਦੇ ਆ ਮੌਕਾ ਕੀ ਕਹਿੰਦਾ। ਬਸ ਆਪਾਂ ਇੱਕ ਦੋ ਮਿੰਟ ਤੱਕ ਉੱਥੇ ਪਹੁੰਚ ਜਾਣਾ, ਦੁਕਾਨ ਖੁੱਲੀ ਹੋਵੇ ਸਹੀ, ਬਾਕੀ ਖੈਰ ਸੁੱਖੀ ਆ। ਮਿਲਦੇ ਆ ਤੁਹਾਨੂੰ ਦੁਕਾਨ ਤੇ ਜਾ ਕੇ। ਹਾਂਜੀ ਮਿੱਤਰੋ, ਪਹੁੰਚ ਗਏ ਆਪਾਂ ਦੁਕਾਨ ਤੇ। ਤੇ ਗਾੜੀ ਦੁਕਾਨ ਦੁਕਾਨ ਲਗਾ ਲਾ, ਦੁਕਾਨ ਹੋ ਗਈ ਬੰਦ। ਤੇ ਪਤਾ ਨਹੀਂ ਅੱਜ ਹੀ ਸ਼ਾਇਦ ਬੰਦ ਹੋਈ ਆ। ਸਾਈਕਲ 'ਚ ਤੁਹਾਨੂੰ ਦੇਖ ਸਕਦੇ ਸ਼ਾਇਦ, ਜ਼ੂਮ ਕਰਦਾ ਨਾਲ ਕਰਕੇ, ਆ ਸਾਰੇ ਸਾਈਕਲ ਹੀ ਲੱਗੇ ਅੰਦਰ, ਵੇਖ ਸਕਦੇ ਤੁਸੀਂ। ਤੇ ਬਾਕੀ ਕੋਈ ਨਾ, ਫੇਰ ਆਪਾਂ ਆ ਜਾਂਗੇ ਕਿਸੇ ਦਿਨ। ਤੇ ਮੇਰਾ ਇਰਾਦਾ ਸੀ ਕਿ ਪਹਿਲਾਂ ਆਨਲਾਈਨ ਖਰੀਦਣ ਨਾਲੋਂ ਪਹਿਲਾਂ ਇਦਾਂ ਮਤਲਬ ਇਨ ਪਰਸਨ ਜਾ ਕੇ ਵੇਖ ਲਈਏ, ਕੀ ਪਤਾ ਸਸਤਾ ਮਿਲ ਜੇ। ਤੇ ਬਾਕੀ ਮੈਂ ਸ਼ੀਸ਼ੇ ਦਾ ਨਹੀਂ ਝਾਤੀ ਮਾਰੀ, ਤੇ ਮੈਨੂੰ ਲੱਗਦਾ ਕਿ ਇਹਨਾਂ ਕੋ ਇਲੈਕਟ੍ਰਿਕ ਨਹੀਂ ਹੈਗੇ, ਦੂਜੇ ਮੈਨੂਅਲ ਜਿਹੇ ਹੀ ਆ। ਤੇ ਇੱਧਰਲੀ ਸਾਈਡ ਲੋਕੇਸ਼ਨ ਵੇਖ ਸਕਦੇ ਤੁਸੀਂ। ਤੇ ਆਪਾਂ ਨੂੰ ਬੱਸ ਹੁਣੇ ਲੱਗ ਗਈ ਆ, ਤੇ ਹੁਣ ਆਪਾਂ ਨੂੰ ਤੁਰ ਕੇ ਜਾਣਾ ਪਊਗਾ ਮੈਨੂੰ ਲੱਗਦਾ ਵਾਪਸ।
ਤੇ ਜਾਂ ਦੇਖਦੇ ਆ ਕੋਈ ਟੈਕਸੀ ਵਾਲੇ ਨੂੰ ਫੋਨ ਕਰਦੇ ਆ, ਵਾਪਸ ਜਾਂਦੇ ਆ। ਤੇ ਇੱਕ ਦੋ ਹੋਰ ਇੱਧਰ ਹੀ ਸਾਈਡ ਦੁਕਾਨਾਂ ਹੈਗੀਆਂ, ਉਹਨਾਂ 'ਚ ਵਿਜ਼ਿਟ ਕਰਕੇ ਵੇਖ ਲੈਂਦੇ ਆ, ਜੇ ਕੁਛ ਹੋਊਗਾ ਵਿਖਾਉਣ ਵਾਲਾ ਵਿਖਾਉਂਦੇ ਆ ਤੁਹਾਨੂੰ। ਹਾਂਜੀ ਮਿੱਤਰੋ, ਆਪਣਾ ਆ ਗਏ ਆ ਹੁਣ ਸੀ ਦੀ ਮਤਲਬ ਕੰਢੇ ਇਹਦੇ, ਮਤਲਬ ਆਪਣੇ ਟਾਊਨ ਵਾਲੀ ਨਹੀਂ ਹੈ, ਆਪਾਂ ਹੋਰ ਮਤਲਬ ਗਾਂਹ ਆ ਕੇ ਥੋੜ੍ਹਾ, ਪਤਾ ਨਹੀਂ ਮੈਨੂੰ ਲੋਕੇਸ਼ਨ ਐਗਜ਼ੈਕਟ ਦਾ ਨਹੀਂ ਪਤਾ। ਤੇ ਇੱਥੇ ਆਪਾਂ ਨੂੰ ਮਿਲਿਆ ਜੌਂਡੀਅਰ, ਤੇ ਬੜਾ ਹੀ ਅਜੀਬ ਜਿਹਾ ਟਰੈਕਟਰ ਆ। ਤੇ ਆਹ ਤੇ ਆਪਣੇ ਤੇ ਹੁਣ ਮਤਲਬ ਐਡੇ ਟਾਇਰ ਆਉਣ ਲੱਗੇ ਆ, ਉਹ ਵੀ ਮਤਲਬ ਘੱਟੋ ਘੱਟ ਵੀ ਇੱਕ ਸੌ ਵੀਹ ਵੀ ਪਾਵਰ ਵਾਲੇ ਟਰੈਕਟਰਾਂ ਨੂੰ ਐਡੇ ਐਡੇ ਟਾਇਰ ਆਉਣ ਲੱਗੇ ਆ ਹੁਣ। ਤੇ ਇਹਨਾਂ ਦੇ ਵੇਖ ਲਓ ਕਿੰਨਾ ਚਿਰ ਪਹਿਲਾਂ ਹੀ ਮਤਲਬ ਆਏ ਸੀ। ਆਹ ਜਿਹੜੇ ਆ ਦੋ ਫਿਲਟਰ, ਜਿੱਦਾਂ ਨੋਰਮਲ ਜਿੱਦਾਂ ਆਪਣੇ ਆ ਉੱਦਾਂ ਲੱਗੇ ਆ ਦੋ ਫਿਲਟਰ ਇਹਨੂੰ ਆਇਲ ਵਾਲੇ। ਤੇ ਭੱਠੀ ਏਰੀ ਚੋਂ ਮਤਲਬ ਚੁੱਲ੍ਹਾ ਚੁੱਲ੍ਹਾ ਹੀ ਵੇਖ ਸਕਦੇ ਆ ਕਿੱਡਾ ਵੱਡਾ ਵਾ ਇਹਦਾ। ਤੇ ਗਾੜੀ ਦੂਜਾ ਆਪਣਾ ਪਾਵਰ ਬਣਾਉਣ ਵਾਲਾ, ਕੀ ਉਹਨੂੰ ਕਹਿੰਦੇ ਆ, ਆਪਣਾ ਅਲਟਰਨੇਟਰ ਕਿ ਜੋ ਵੀ ਇਹਨੂੰ ਕਹਿੰਦੇ, ਮੈਨੂੰ ਹੁਣ ਐਗਜ਼ੈਕਟ ਨਹੀਂ ਪਤਾ। ਤੇ ਉਹ ਵੀ ਵੇਖ ਸਕਦੇ ਕਿੱਡਾ ਵਾ ਇਹਨੂੰ। ਤੇ ਬੈਲਟਾਂ ਜਿੱਦਾਂ ਹੁਣ ਵਾਲੇ 'ਚ ਇੰਨੀਆਂ ਇੰਨੀਆਂ ਬੈਲਟਾਂ ਦਿੰਦੇ, ਇਹਨਾਂ 'ਚ ਵੇਖ 'ਚ ਸਿੰਗਲ ਹੀ ਇਕੱਲੀ ਬੈਲਟ, ਉਹ ਜਿਹੜਾ ਆਪਣਾ ਰੇਡੀਏਟਰ ਵਾਲੇ ਪੱਖੇ ਨੂੰ ਚਲਾਉਂਦਾ, ਇੱਕੋ ਸਿੰਗਲ ਬੈਲਟ ਆ। ਆਪਣੇ ਤਿੰਨ ਤਿੰਨ ਚਾਰ ਚਾਰ ਬੈਲਟਾਂ ਆਉਣ ਲੱਗ ਪਈਆਂ ਹੁਣ। ਤੇ ਸਾਈਜ਼ ਵੇਖ ਸਕਦੇ ਆ, ਲੰਬਾਈ ਬਾਹਲੀ ਜ਼ਿਆਦੀ ਆ, ਸੀਟ ਜਿਹੜੀ ਆ ਜ਼ਿਆਦਾ ਹੀ ਮਤਲਬ ਬਿਲਕੁਲ ਐਂਡ ਤੇ ਪਿੱਛੇ ਹੀ ਆ, ਦੇਖ ਸਕਦੇ ਆ। ਤੇ ਇਹ ਮਤਲਬ ਕਿ ਥੱਲੇ ਸਿਸਟਮ ਉਹਨਾਂ ਨੇ ਹੋਰ ਹਿਸਾਬ ਨਾਲ ਦਿੱਤਾ, ਇੱਧਰ ਦੀਆਂ ਹੱਲਾਂ ਹੁੱਲਾਂ ਦੇ ਹਿਸਾਬ ਨਾਲ ਜਾਂ ਕੋਈ ਵੀ ਇੱਧਰਲੇ ਜੋ ਵੀ ਆਪਣਾ ਸੰਦ ਭਾੜਾ ਵਰਤਦੇ ਹੋਣਗੇ ਉਹਨਾਂ ਦੇ ਹਿਸਾਬ ਨਾਲ ਆਪਾਂ ਜਿੱਥੇ ਮਰਜ਼ੀ ਐਡਜਸਟ ਕਰ ਸਕਦੇ ਹਾਂ। ਤੇ ਬਾਕੀ ਇਹਦਾ ਲਿਫਟ ਲੁਫਟ ਵਾਲਾ ਸੀਨ ਨਹੀਂ ਮੈਨੂੰ ਕਿਤੇ ਵੀ ਲੱਭਾ ਕਿ ਲਿਫਟ ਵਾਲਾ ਸੀਨ ਹੋਵੇ, ਚੱਕਣ ਚਕਾਉਣ ਵਾਲਾ, ਉਹ ਸਿਸਟਮ ਨਹੀਂ ਹੈਗਾ ਇਹਦੇ ਵਿੱਚ। ਤੇ ਬਾਕੀ ਆਹ ਤੇ ਐਂ ਲੱਗਦਾ ਤਵੀਆਂ ਤੁਵੀਆਂ ਜਿਹੀਆਂ ਵਾਸਤੇ ਸਪੈਸ਼ਲ ਜੀ ਹੁੱਕ ਜੀ ਲੱਗੀ ਇਹਨੂੰ। ਤੇ ਬਾਕੀ ਲੱਗੀ ਆ ਪੀਟੀਓ ਸ਼ਾਫਟ ਲੱਗੀ ਇਹਨੂੰ, ਉਹ ਵੀ ਵੇਖ ਸਕਦੇ ਆ। ਯਾਨੀ ਕਿ ਮਜ਼ਬੂਤ ਨਿਰਾ ਲੋਹਾ ਹੀ ਆ ਇਹ, ਕੱਚਾ ਪਿੱਲਾ ਜਿਹਾ ਕੰਮ ਨਹੀਂ ਹੈਗਾ ਜਿੱਦਾਂ ਅੱਜ ਕੱਲ੍ਹ ਆਉਣ ਡਿਆ ਗਿਆ ਪਲਾਸਟਿਕਾਂ ਦੇ ਇੱਕ ਹਿਸਾਬ ਨਾਲ ਹੋ ਗਏ ਟਰੈਕਟਰ, ਤੇ ਉੱਦਾਂ ਦਾ ਸਿਸਟਮ ਨਹੀਂ ਹੈਗਾ। ਰਿਮ ਵੇਖ ਸਕਦੇ ਆ ਕਿੱਡਾ ਨਿੱਗਰ ਵਾ ਇਹਦਾ। ਤੇ ਉਧਰਲੀ ਸਾਈਡ ਇੱਧਰਲੀ ਸਾਈਡ ਆਪਾਂ ਤੁਹਾਨੂੰ ਆਇਲ ਫਿਲਟਰ ਜੇ ਵਿਖਾਤੇ ਆ। ਤੇ ਕਿੰਨਾ ਪੁਰਾਣਾ ਵਾ ਟਰੈਕਟਰ, ਤੇ ਇਹਦੀਆਂ ਜਿਹੜੀਆਂ ਬ੍ਰੇਕਾਂ ਵਾ ਉਹ ਤੁਸੀਂ ਵੇਖ ਸਕਦੇ ਕਿ ਤੇਲ ਦੇ ਵਿੱਚ ਵਾ। ਤੇ ਆਪਣੇ ਤੇ ਹੁਣ ਜਿਹੜੇ ਅਪ ਅਪਗ੍ਰੇਡਡ ਜਿਹੜੇ ਮਤਲਬ ਅਪਡੇਟਡ ਜਿਹੜੇ ਟਰੈਕਟਰ ਵਾ ਉਹਨਾਂ ਦੇ ਯਾਨੀ ਕਿ ਆਉਂਦਾ ਵਾ ਅੱਜ ਕੱਲ੍ਹ ਆਇਲ ਬ੍ਰੇਕਾਂ। ਕਿੰਨਾ ਪੁਰਾਣਾ ਟਰੈਕਟਰ ਹੋਊਗਾ ਤੇ ਇਹਦੇ ਆਪਣਾ ਆਉਂਦਾ ਵਾ, ਪਹਿਲਾਂ ਹੀ ਆਉਂਦੀਆਂ ਸੀ ਆਇਲ ਬ੍ਰੇਕਾਂ। ਤੇ ਆਹ ਸਿਸਟਮ ਦਾ ਪਤਾ ਨਹੀਂ ਇਹ ਕੀ ਚੱਕਰ ਜਿਹਾ ਇਹਦਾ, ਚੱਕਰ ਜਿਹੜਾ ਲੱਗਾ ਵਾ ਇਹਨੂੰ। ਤੇ ਆਹ ਜਿਹੜਾ ਵਾ ਇਹ ਆਪਣਾ ਏਅਰ ਕੈਲੰਡਰ ਹੈ ਇਹਦਾ, ਇਹ ਆਹ ਜਿਹੜਾ ਇਹ ਵੀ ਇਹਦਾ ਪੂਰਾ ਵਿੱਚ ਵਾਲੀ ਸਾਈਡ ਹੀ ਆ। ਤੇ ਬਹੁਤ ਹੀ ਵਧੀਆ ਲੱਗਾ ਮੈਨੂੰ ਟਰੈਕਟਰ। ਤੇ weight wise ਵੀ ਇਦਾਂ ਦੇ ਵੇਖਦੇ ਨੇ ਆਪਾਂ ਕਿ ਕਿੰਨਾ ਕਿੰਨਾ ਮਤਲਬ ਕਿ ਲੋਹੇ ਦਾ weight ਜੇ ਚੱਕ ਕੇ ਘੜੀਸਦੇ ਹੁੰਦੇ ਆ, ਤੇ ਮਤਲਬ ਕੰਪੀਟੀਸ਼ਨ ਜਿੱਦਾਂ ਆਪਣੇ ਤਵੀਆਂ ਤੁਵੀਆਂ ਦੇ ਹੁੰਦੇ, ਉਦਾਂ ਦਾ ਇੱਥੇ ਮਤਲਬ ਹੁੰਦਾ, ਤੇ ਬੜੀ ਵਧੀਆ ਲੱਗਾ ਮੈਨੂੰ ਤੇ ਇਹਨੂੰ ਵੇਖ ਕੇ। ਤੇ ਇਹ ਲਾਇਆ ਹੁਣ ਜੇ ਇਹਨਾਂ ਨੇ, ਆਪਾਂ ਪਿਛਲੀ ਵਾਰੀ ਵੀ ਇੱਧਰ ਦੀ ਰੋਡ ਥਾਣੀ ਲੰਘੇ ਸੀ, ਪਰ ਉਦੋਂ ਆਪਾਂ ਨੂੰ ਕੁਝ ਵੀ ਮਤਲਬ ਦਿਖਿਆ ਨਹੀਂ, ਇਕੱਲਾ ਇਹੋ ਟੈਂਕ ਵਗੈਰਾ ਲੱਗਾ ਸੀ। ਤੇ ਹੁਣ ਚੱਲਦੇ ਹਾਂ ਆਪਾਂ ਉਧਰਲੀ ਸਾਈਡ, ਇੱਕ ਵਾਰੀ ਆਪਾਂ ਇੱਥੇ ਉੱਤੇ ਬਹਿ ਕੇ ਵੇਖਦੇ ਹਾਂ ਫੀਲਿੰਗ ਜੀ ਕਿੱਦਾਂ ਦੀ ਆਉਂਦੀ ਹੈ। ਸੀਟ ਵੇਖ ਸਕਦੇ ਕਿ ਬਾਹਲੀ ਪਿਛਲੇ ਟਾਇਰਾਂ ਤੋਂ ਵੀ ਜ਼ਿਆਦਾ ਪਿੱਛੇ ਆ ਸੀਟ, ਤਾਂ ਇਹਦੇ ਕਰਕੇ ਇਹਦਾ ਸਾਰਾ ਵਜਨ ਵੀ ਅੱਗੇ, ਤੇ ਤਾਂ ਹੀ ਇੰਨਾ weight ਮਤਲਬ ਲਿਫਟ ਕਰ ਲੈਂਦੇ, ਖਿੱਚ ਲੈਂਦੇ ਆ ਜਾਂ ਕੁਝ ਵੀ ਕਹਿ ਸਕਦੇ ਆਪਾਂ। ਤੇ ਇਹਦਾ ਡੀਜ਼ਲ ਵਾਲਾ ਨਹੀਂ ਮੈਨੂੰ ਸਿਸਟਮ ਜਿਹਾ ਪਤਾ ਲੱਗਾ ਕਿ ਡੀਜ਼ਲ ਇਹਦਾ ਕਿੱਥੇ ਪੈਂਦਾ। ਉਧਰ ਜਿਹੜਾ ਬੈਕ ਸਾਈਡ ਵਿਖਾਇਆ, ਮੈਨੂੰ ਲੱਗਦਾ ਕਿ ਇੱਥੇ ਡੀਜ਼ਲ ਆ ਇੱਚ ਪੈਂਦਾ। ਮੈਂ ਜ਼ੂਮ ਕਰਕੇ ਦਿਖਾਉਣਾ, ਇੱਥੇ ਆ ਮੈਨੂੰ ਲੱਗਦਾ ਡੀਜ਼ਲ ਟੈਂਕ ਇਹਦਾ ਇਹ ਆ। ਤੇ ਆਹ ਪਤਾ ਨਹੀਂ ਕਾਹਦਾ ਇਹਦਾ, ਚਾਹੇ ਤੇ ਗਰਾਰੀ ਗਰੂਰੀ ਦਾ ਹੋਊਗਾ। ਤੇ ਦੂਜੇ ਜਿਹੜੇ ਆ ਇਹਦੇ ਆਪਣਾ ਉਹ ਵੀ ਪ੍ਰੈਸ਼ਰ ਆ, ਸਟੀਅਰਿੰਗ ਵੀ ਇਹਦਾ ਪ੍ਰੈਸ਼ਰ ਆ। ਪੁਰਾਣਾ ਵੇਖ ਲਓ ਕਿੰਨਾ, ਤੇ ਉਦੋਂ ਵੀ ਮਤਲਬ ਕਿ ਇੱਥੇ ਪ੍ਰੈਸ਼ਰ ਹੀ ਚੱਲਦੇ ਆ ਆਪਣੇ। ਤੇ ਉਦੋਂ ਜਿਹੜੇ ਪਹਿਲੇ ਟਰੈਕਟਰ ਉਹਨਾਂ ਨੂੰ ਇੱਥੇ ਸਾਰਿਆਂ ਨੂੰ ਪਤਾ ਹੀ ਕਿ ਐਂਡ ਲੱਗੇ ਹੁੰਦੇ ਸੀ ਇੱਥੇ, ਤੇ ਉਹਦੇ ਸਿਰ ਤੇ ਮੁੜਦਾ ਮੁੜਦਾ ਸੀ ਜਿੱਦਾਂ ਵੀ ਆ। ਤੇ ਇਹ ਉਦੋਂ ਦਾ ਹੀ ਪ੍ਰੈਸ਼ਰ ਆ ਕਿ ਪਤਾ ਨਹੀਂ ਉਸ ਤੋਂ ਬਾਅਦ ਚ ਵੀ ਹੋ ਸਕਦਾ ਕਿਰਾਇਆ ਕਰਵਾਇਆ ਹੋਵੇ। ਤੇ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ, ਬਣੇ ਰਹੋ ਵਲੋਗ ਦੇ ਨਾਲ। ਤੇ ਹਾਂਜੀ, ਹੁਣ ਆਪਾਂ ਇਹਦੇ ਉੱਤੇ ਬਹਿ ਕੇ ਆਪਾਂ ਸਿਸਟਮ ਜਿਹਾ ਵੇਖਾਂ ਕੀ ਚੱਕਰ ਆ। ਬਿਲਕੁਲ ਹੀ ਆਪਣੇ ਇੰਡੀਆ ਵਾਲੇ ਟਰੈਕਟਰਾਂ ਨਾਲੋਂ ਵੱਖਰਾ ਜਿਹਾ ਸ਼ੈਮ। ਇੱਕ ਤੇ ਸੀਟ ਬਾਹਲੀ ਪਿੱਛੇ ਬਿਲਕੁਲ ਹੀ, ਤੇ ਇੱਕ ਗੇਅਰ ਵੀ ਤੁਸੀਂ ਵੇਖ ਸਕਦੇ ਜਿੱਦਾਂ ਅੱਜ ਕੱਲ ਗੱਡੀਆਂ ਦੇ ਆਉਂਦੇ ਆ, ਇਦਾਂ ਗੇਅਰ ਵਾ ਇਹਦਾ। ਤੇ ਆਹ ਰੇਸ ਵਾਲਾ ਲੀਵਰ ਆ ਇੱਧਰ ਜਿਹੜਾ ਉੱਪਰ, ਤੇ ਸਲੈਂਸਰ ਇਹਦਾ ਮਤਲਬ ਦੋਨੋਂ ਸਾਈਡ ਹੀ ਸਲੈਂਸਰ ਆ ਥੋੜਾ ਉੱਪਰ, ਜਿਨ੍ਹਾਂ ਦੇ ਉੱਤੇ ਕੋਨਾਂ ਜੀਆਂ ਪਈਆਂ। ਤੇ ਬਾਕੀ ਮੀਟਰ ਵਗੈਰਾ ਵਾ, ਪਾਣੀ ਦਾ ਵੀ ਇਹਦੇ ਵਿੱਚ ਪਾਣੀ ਦਾ ਟੈਂਪਰੇਚਰ ਵੀ ਦੱਸਦਾ ਜੀ ਕਿ ਪਾਣੀ ਦਾ ਟੈਂਪਰੇਚਰ ਕਿੰਨਾ। ਤੇ ਉਹ ਉਹ ਆਪਣਾ ਦੱਸਦਾ ਵਾ ਸੂਈ ਦੇ ਹਿਸਾਬ ਨਾਲ। ਆਪਣੇ ਤੇ ਚਲੋ ਡਿਜੀਟਲ ਆਉਂਦੇ ਮੀਟਰ ਜੇ, ਇਹ ਸੂਈ ਦੇ ਹਿਸਾਬ ਨਾਲ ਘੰਟੇ ਦੱਸਦਾ ਵੀ ਕਿੰਨੇ ਘੰਟੇ ਮਤਲਬ ਚੱਲਦਾ ਚੱਲਿਆ, ਕੀ ਸਿਸਟਮ। ਤੇ ਆਇਲ ਦਾ ਪ੍ਰੈਸ਼ਰ ਪ੍ਰੈਸ਼ਰ ਵਗੈਰਾ, ਤੇ ਆਹ ਸਪੀਡ ਆ ਕਿੰਨੇ ਚੱਕਰ ਤੇ ਚੱਲਦਾ ਜਿਹੜਾ। ਤੇ ਜੌਨ ਡੀਅਰ ਦਾ ਇਹ ਟਰੈਕਟਰ ਆ, ਜਿੱਦਾਂ ਕਿ ਅੱਗੇ ਮੈਂ ਤੁਹਾਨੂੰ ਦੱਸ ਚੁੱਕਿਆ। ਤੇ ਇੱਧਰ ਇਹਦਾ ਫਿਊਲ ਟੈਂਕ ਜਿਹਾ ਥੱਲੇ ਆ ਪੈਰਾਂ ਜਿਹਾ 'ਚ, ਇਹ ਫਿਊਲ ਟੈਂਕ ਹੀ ਆ ਨਾ, ਇਹ ਮੇਰੇ ਹਿਸਾਬ ਨਾਲ ਇੰਜਨ ਵਾਲਾ ਆਇਲ ਆ ਜਿੱਥੇ ਤੱਕ ਮੈਨੂੰ ਲੱਗਦਾ। ਤੇ ਇਹ ਤਾਜ਼ਾ ਇਹਨਾਂ ਨੇ ਲਿਆ ਕੇ ਖਿਲਾਰਿਆ ਹੈ ਵੀ ਕੋਈ ਇਹਨਾਂ ਦਾ ਹਿਸਟਰੀ ਦਾ ਪਾਰਟ ਹੀ ਹੋਊਗਾ ਤਾਂ ਕਰਕੇ। ਇੱਧਰਲੀ ਸਾਈਡ ਹੈਗੇ ਆ ਟਰੱਕ ਵਗੈਰਾ, ਆਪਣਾ ਟੈਂਕ ਜਿਹਾ ਇਹ ਤੁਹਾਨੂੰ ਅੱਗੇ ਆਪਾਂ ਵਿਖਾਇਆ ਸੀ। ਤੇ ਹੁਣ ਚੱਲਦੇ ਆ ਆਪਾਂ ਟਾਊਨ 'ਚ, ਦੁਕਾਨ ਤੇ ਤੁਹਾਨੂੰ ਦੱਸ ਹੀ ਦਿੱਤਾ ਵੀ ਬੰਦ ਆ, ਤੇ ਟਾਊਨ 'ਚ ਜਾਂਦੇ ਆ ਤੇ ਉੱਥੇ ਸੀ ਸਾਈਡ ਘੜੀ ਜਾ ਕੇ ਤੇ ਫਿਰ ਆਪਾਂ ਪੂਲ ਦਾ ਪਤਾ ਕੀਤਾ, ਪੂਲ 'ਚ ਜਾ ਕੇ ਵੇਖਦੇ ਆ ਅੱਜ ਜੇ ਬਣ ਜੂ ਗੱਲ ਤੇ।